ਚੌਦਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਾਂਗੇ ਤੇ ਅਸੀਂ ਸਾਂਝੇ ਜਿਹੜਾ ਪੰਦਰਾਂ ਤਰੀਕ ਨੂੰ independence day ਜਿਹਨੂੰ ਕਹਿੰਦੇ ਹੈ, ਉਹਦੀ ਗੱਲ ਕਰਾਂਗੇ ਕਿ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਤੇ ਕਨਸਟੀਟਿਊਸ਼ਨਲੀ ਸਿੱਖਾਂ ਨੇ ਕਨਸਟੀਟਿਊਸ਼ਨ ਤੇ india ਨੂੰ ਮੰਨਿਆ ਨਹੀਂ। ਇਸ ਕਰਕੇ ਜਿਹੜਾ ਝੰਡਾ ਉਹਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਨਹੀਂ ਦਿੱਤੀ ਗਈ। ਇਹ ਮੈਂ ਪਾਰਲੀਮੈਂਟ 'ਚ ਵੀ ਬੋਲ ਚੁੱਕਿਆ। ਉੱਤੇ ਭਗਵਾ ਰੰਗ ਹੈ, ਉਹਦੇ ਥੱਲੇ ਚਿੱਟਾ ਰੰਗ ਹੈ ਜੈਨੀਆਂ ਦਾ, ਭਗਵਾਂ ਹੈਗਾ ਹਿੰਦੂਆਂ ਦਾ, ਜਿਹੜਾ ਚੱਕਰ ਹੈ ਉਹ ਬੁੱਧ ਧਰਮ ਦਾ, ਥੱਲੇ ਹਰਾ ਹੈ ਮੁਸਲਮਾਨਾਂ ਦਾ, ਪਰ ਸਿੱਖਾਂ ਦੀ ਨੁਮਾਇੰਦਗੀ ਵਿੱਚ ਉਹਦੇ 'ਚ ਹੈ ਨਹੀਂ ਗੀ। ਸੋ ਅਸੀਂ independence day ਨੂੰ ਬਾਈਕਾਟ ਕਰਾਂਗੇ। ਜਿਹੜਾ ਪਹਿਲਾਂ ਜ਼ਬਰ ਹੁੰਦਾ ਸੀਗਾ ਉਹ ਅਜੇ ਤੱਕ ਝੂਠੇ ਮੁਕਾਬਲੇ ਖਤਮ ਨਹੀਂ ਹੋਏ, ਜਦ ਕਿ ਸਜ਼ਾਵਾਂ ਲਾਈਫ ਇੰਪ੍ਰਿਜ਼ਨਮੈਂਟ ਅੱਸੀ ਅੱਸੀ ਸਾਲਾਂ ਦੇ ਐਸਪੀਆਂ ਨੂੰ ਮਿਲ ਚੁੱਕੀਆਂ ਹੁਣੇ। ਪਰ ਇੱਕ ਬਹੁਤ ਅਫਸੋਸ ਹੈ ਸਾਨੂੰ ਕਿ ਭਿੱਖੀਵਿੰਡ ਤੋਂ ਪਵਨਦੀਪ ਸਿੰਘ, ਉਸ ਨੂੰ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਐਸਐਚਓ ਪੱਟੀ ਗੁਰਚਰਨ ਸਿੰਘ ਨੇ ਤੇ ਐਸਐਸਪੀ ਅਭਿਮਾਨਿਊ ਰਾਣੇ ਨੇ ਆਪ ਖੜ੍ਹ ਕੇ ਉਸ ਨੂੰ ਮਾਰਿਆ ਹੈਗਾ। ਫਿਰ ਗੁਰਵਿੰਦਰ ਸਿੰਘ ਸੰਗਰੂਰ ਜੇਲ੍ਹ ਦੇ ਵਿੱਚ ਕੁੱਟ-ਕੁੱਟ ਕੇ ਮਾਰਤਾ, ਉਹਦੀ ਕੈਦ ਖਤਮ ਹੋਈ ਸੀਗੀ ਪਰ ਉਸ ਨੂੰ ਵੀ ਜਾਨੋਂ ਮਾਰ ਦਿੱਤਾ। ਇਹ ਗੁਰਵਿੰਦਰ ਸਿੰਘ ਨੌਸ਼ਹਿਰੇ ਪੰਨੂਆਂ ਦਾ ਸੀਗਾ। ਫਿਰ ਜਸਪ੍ਰੀਤ ਸਿੰਘ ਪਟਿਆਲੇ ਮਾਰਿਆ। ਜਦੋਂ ਕਰਨਲ ਬਾਠ ਦਾ ਕੇਸ ਹੋਇਆ ਸੀਗਾ, ਉਸੇ ਇੰਸਪੈਕਟਰ ਨੇ, ਡੀਐਸਪੀ ਨੇ ਇੱਕ ਪਟਿਆਲੇ 'ਚ ਜਸਪ੍ਰੀਤ ਸਿੰਘ ਮਾਰ ਦਿੱਤਾ। ਸੋ ਇਹ ਜਿਹੜੇ ਫੇਕ ਐਨਕਾਊਂਟਰ ਹੈ ਇਹ ਅਜੇ ਤੱਕ ਖਤਮ ਨਹੀਂ ਹੋਏ ਹੈ। ਫਿਰ ਨਰਿੰਦਰ ਸਿੰਘ ਬਠਿੰਡੇ ਕਸਟਡੀ ਦੇ ਵਿੱਚ ਮਾਰ ਦਿੱਤਾ ਹੈਗਾ ਪੁਲਿਸ ਨੇ। ਸੋ ਇਹ ਸਾਰੇ ਜਿਹੜੇ ਜ਼ੁਲਮ ਹੈ ਇਹ ਲਗਾਤਾਰ ਸਿੱਖਾਂ ਦੇ ਉੱਤੇ ਹੋ ਰਹੇ ਹੈ। ਔਰ ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ, ਉਸ ਦੀ ਜੁੰਡਲੀ ਨੇ, ਜਿਹਦੇ ਵਿੱਚ ਬੜੇ ਵੱਡੇ ਵੱਡੇ ਮਿਨਿਸਟਰ ਵੀ ਹਾਜ਼ਰ ਹੈਗੇ ਹੈ, ਜਿਵੇਂ ਅਮਿਤ ਸ਼ਾਹ ਹੈ, ਰਾਜਨਾਥ ਸਿੰਘ ਹੈ, ਰਵੀ ਸਿਨਹਾ ਜਿਹੜਾ ਰੌ ਦਾ ਮੁਖੀ ਹੈ, ਸਮੰਤ ਗੋਇਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀ, ਫਿਰ ਉਹ ਰੌ ਦਾ ਮੁਖੀ ਬਣਿਆ, ਅਜੀਤ ਡੋਵਲ ਹੈ, ਜੈ ਸ਼ੰਕਰ ਹੈ। ਇਹਨਾਂ ਸਾਰਿਆਂ ਨੇ ਕਤਲ ਕੀਤੇ ਹੈ ਬਾਹਰ ਦੇ ਮੁਲਕਾਂ ਦੇ ਵਿੱਚ, ਜਿਹੜਾ ਕਿ ਇੱਕ ਵੱਡਾ ਭਾਰੀ ਦੋਸ਼ india ਤੇ ਲੱਗਦਾ ਹੈ ਕਿ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ 'ਚ ਮਾਰਤਾ, ਰਿਪੁਦਮਨ ਸਿੰਘ ਮਲਿਕ ਨੂੰ ਕੈਨੇਡਾ 'ਚ ਮਾਰਤਾ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਕਰਤਾ, ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ ਮਾਰਤਾ। ਕੈਨੇਡਾ ਯੂਕੇ ਨੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਹੈ ਇਸ ਦੇ ਬਾਰੇ। ਫਿਰ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ, ਉਹਨਾਂ ਨੂੰ ਵੀ ਪਾਕਿਸਤਾਨ ਦੇ ਵਿੱਚ ਮਾਰਤਾ। ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਾਰਿਆ, ਸਿੱਧੂ ਮੂਸੇਵਾਲੇ ਨੂੰ punjab 'ਚ, ਹਰੀਨੌ ਨੂੰ punjab ਦੇ ਵਿੱਚ ਮਾਰਤਾ। ਇਹਦੇ ਵਿੱਚ ਇਹ ਚੀਜ਼ ਹੈ ਕਿ ਇਹਨਾਂ ਮੁਲਕਾਂ ਦੀ india ਨੇ ਸੋਵਰੇਨਿਟੀ, ਬਾਦਸ਼ਾਹੀ ਵੀ ਤੋੜਤੀ ਹੈ ਤੇ ਜਿਹੜਾ ਪੰਨੂ ਦੇ ਉੱਤੇ ਅਟੈਕ ਕੀਤਾ ਹੈ, ਅਮਰੀਕਾ ਦੀ ਵੀ ਬਾਦਸ਼ਾਹੀ ਤੋੜੀ ਹੈ ਤੇ ਅਮਰੀਕਾ ਦੀ ਮਨਰੋ ਡਾਕਟਰਿਨ ਵੀ ਤੋੜਤੀ ਹੈ, ਜਿਹੜਾ ਕਿ ਬਹੁਤ ਵੱਡੇ ਜ਼ੁਲਮ ਕੀਤੇ ਹੈ india ਨੇ ਬਾਹਰ ਦੇ ਮੁਲਕਾਂ ਦੇ ਵਿੱਚ। ਜਿਹੜਾ ਪੰਨੂ ਨੂੰ ਮਾਰਨਾ ਸੀਗਾ, ਉਹਦੇ ਵਿੱਚ ਇੱਕ ਬੰਦਾ ਫੜਿਆ ਗਿਆ ਤੇ ਦੂਜਾ ਰੌ ਦਾ ਛੋਟਾ ਅਫਸਰ ਯਾਦਵ, ਉਹਨੂੰ ਸ਼ਾਇਦ ਨੌਕਰੀ ਤੋਂ ਕੱਢ ਦਿੱਤਾ ਹੈ। ਸਾਡੀ ਮੰਗ ਹੈ ਕਿ ਯਾਦਵ ਨੂੰ ਅਮਰੀਕਾ ਐਕਸਟ੍ਰੈਡਿਟ ਕਰਕੇ ਉਸ ਨੂੰ ਅਮਰੀਕਾ ਲੈ ਕੇ ਜਾਏ, ਤਾਂ ਪਤਾ ਲੱਗੂਗਾ, ਕਿਉਂ ਕਰਕੇ ਪੰਨੂ ਨੂੰ ਮਾਰਨ ਦੇ ਲਈ ਲੱਖਾਂ ਡਾਲਰਸ ਦਾ ਸਮਝੌਤਾ ਹੋਇਆ ਸੀ ਤੇ ਸੀਕ੍ਰੇਟ ਸਰਵਿਸ ਫੰਡਸ ਰੌ ਦੇ ਵਿੱਚ ਯੂਜ਼ ਹੋਏ ਹੈ, ਜਿਹਦੇ ਵਿੱਚ ਕੈਬਨਿਟ ਸੈਕਟਰੀ ਵੀ ਆਉਂਦਾ ਹੈ, ਰੌ ਦਾ ਮੁਖੀ ਵੀ ਆਉਂਦਾ ਹੈ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵੀ ਆਉਂਦਾ ਹੈ। ਫਿਰ ਪਤਾ ਲੱਗੂਗਾ ਕਿ ਕਿੰਨਾ ਖਰਚ ਕਰਨਾ ਸੀਗਾ ਪੰਨੂ ਨੂੰ ਅਮਰੀਕਾ ਦੇ ਵਿੱਚ ਕਤਲ ਕਰਨ ਦਾ। ਸੋ ਇਹ ਸਾਰੀਆਂ ਗਹਿਰੀਆਂ ਜਿਹੜੀਆਂ ਇਹ ਸ਼ਰਾਰਤਾਂ ਤੇ ਸਾਜ਼ਿਸ਼ਾਂ ਸਿੱਖਾਂ ਦੇ ਨਾਲ ਹੋ ਰਹੀਆਂ, ਕੋਈ ਮਤਲਬ ਹੀ ਨਹੀਂ ਹੈ ਕਿ ਅਸੀਂ independence day ਮਨਾਈਏ।
ਕਿਉਂ ਕਰਕੇ ਜਿਹੜੇ ਕੰਸਟੀਟਿਊਟ ਅਸੈਂਬਲੀ ਦੇ ਦੋ ਸਿੱਖ ਮੈਂਬਰ ਸੀਗੇ, ਇੱਕ ਸਰਦਾਰ ਹੁਕਮ ਸਿੰਘ ਸੀ, ਇੱਕ ਸਰਦਾਰ ਭੁਪਿੰਦਰ ਸਿੰਘ ਮਾਨ ਸੀ, ਉਹਨਾਂ ਨੇ ਜਦੋਂ ਦੇਖਿਆ ਹਿੰਦੂਤਵ ਦਾ ਰੁੱਖ, ਜਿਹੜਾ ਗਾਂਧੀ ਤੇ ਨਹਿਰੂ ਨੇ ਕਿਹਾ ਸੀ ਕਿ ਸਾਨੂੰ ਆਜ਼ਾਦੀ ਮਿਲ ਲੈਣ ਦਿਓ, ਤੁਹਾਨੂੰ ਸਿੱਖਾਂ ਨੂੰ ਇੱਕ ਖਿੱਤਾ ਦੇਵਾਂਗੇ ਜਿਸ ਖਿੱਤੇ ਦੇ ਵਿੱਚ ਤੁਸੀਂ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਹੁਣ ਆਹ ਨਿੱਘ ਅਸੀਂ ਮਾਣ ਰਹੇ ਹਾਂ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ, ਉੱਨੀ ਸੌ ਚੁਰਾਸੀ 'ਚ ਰਾਜੀਵ ਗਾਂਧੀ ਨੇ ਸਾਰੇ india 'ਚ ਕਤਲੇਆਮ ਕਰ ਦਿੱਤੀ। ਤਾਂ ਮੇਰਾ ਕਿਹੜਾ ਨਿੱਘ ਅਸੀਂ ਮਾਣ ਰਹੇ ਹਾਂ? ਸਾਨੂੰ ਇਹ ਪੀੜਾ ਹੈਗੀ ਹੈ। ਚੌਦਾਂ ਸਾਲ ਤੋਂ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ ਸਿੱਖਾਂ ਦੀ। ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਕੀਤੇ ਹੈਗੇ, ਚੌਦਾਂ ਸਾਲ ਹੋ ਗਏ ਹੈ। ਇਹ ਇੱਕ ਬਹੁਤ ਵੱਡੀ ਚੀਜ਼ ਹੈ ਕਿ ਕਿਸੇ ਦੀ ਜਮਹੂਰੀਅਤ ਖਤਮ ਕਰ ਦੇਣੀ। ਜਿਵੇਂ ਹੁਣ ਅਖਬਾਰਾਂ ਦੇ ਵਿੱਚ ਲਿਖਿਆ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਦਸ ਲੱਖ ਮੁਸਲਮਾਨਾਂ ਦੇ ਨਾਂ ਬਿਹਾਰ ਦੇ ਵੋਟਰ ਕਾਗਜ਼ਾਂ ਦੇ ਵਿੱਚੋਂ ਕੱਢ ਦਿੱਤੇ ਹੈ। ਐਸ ਜੀ ਪੀ ਸੀ ਦੇ ਇਲੈਕਸ਼ਨ ਉਹਦੇ ਤੋਂ ਵੀ ਵੱਡਾ ਜ਼ੁਲਮ ਹੈ ਕਿ ਸਾਡੀ ਜਮਹੂਰੀਅਤ ਖਤਮ ਕੀਤੀ ਗਈ ਹੈ। ਪਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਰੱਖਿਆ ਵਜ਼ੀਰ ਹੈਗੇ ਹੈ ਰਾਜਨਾਥ ਸਿੰਘ ਤੇ ਡੋਇਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਉਸ ਨੂੰ ਰੂਸ ਭੇਜਿਆ ਹੈ ਕਿ ਐਸ ਚਾਰ ਸੌ ਮਿਸਾਈਲਸ ਰੂਸ ਤੋਂ ਹੋਰ ਲੈ ਕੇ ਆਏ। ਇੱਕ ਤਾਂ ਰਾਜਨਾਥ ਸਿੰਘ ਦੀ ਜੂਰਿਸਡਿਕਸ਼ਨ ਤੋੜ ਕੇ ਡੋਇਲ ਨੂੰ ਕਿਉਂ ਭੇਜਿਆ ਹੈਗਾ? ਇਹਦਾ ਮਤਲਬ ਹੈ ਕਿ ਮੋਦੀ ਸਾਹਿਬ ਕੋਈ ਖਾਸ ਮੈਸੇਜ ਪੂਟਨ ਤੇ ਰੂਸ ਨੂੰ ਦੇਣਾ ਚਾਹੁੰਦੇ ਹੈ, ਜਿਹਦੇ ਨਾਲ ਕੁਛ ਨਾ ਕੁਛ ਹੋਣ ਵਾਲਾ ਹੈ, ਤੇ ਰੱਖਿਆ ਵਜ਼ੀਰ ਨੂੰ ਉਹਦੇ ਵਿੱਚ ਬਾਹਰ ਕੱਢਤਾ। ਦੂਸਰੀ ਚੀਜ਼ ਹੈ ਕਿ ਅਮਰੀਕਾ ਨੇ ਫੇਰ ਫੀਲਡ ਮਾਰਸ਼ਲ ਪਾਕਿਸਤਾਨ ਦਾ ਬੁਲਾ ਲਿਆ। ਡੋਇਲ ਦਾ ਜਾਣਾ ਰੂਸ, ਪਾਕਿਸਤਾਨ ਦੇ ਜਨਰਲ ਦਾ ਜਾਣਾ ਅਮਰੀਕਾ ਟਰੰਪ ਸਾਹਿਬ ਦੇ ਕੋਲੇ, ਇਹ ਕੋਈ ਮਤਲਬ ਰੱਖਦੇ ਹੈ ਕਿ ਬਹੁਤ ਭਾਰੀ ਗੜਬੜ ਇੱਥੇ ਦੱਖਣ ਏਸ਼ੀਆ ਦੇ ਵਿੱਚ ਹੋਣ ਵਾਲੀ ਹੈ। ਤੋ ਅਸੀਂ ਸਮਝਦੇ ਹਾਂ ਕਿ ਸਾਡਾ ਬਾਰਡਰ ਦਾ ਇਲਾਕਾ ਹੈ, ਅਸੀਂ ਕੋਈ ਡਿਸਟਰਬੈਂਸ ਨਹੀਂ ਚਾਹੁੰਦੇ, ਬਿਲਕੁਲ ਅਮਨ ਚਾਹੁੰਦੇ ਹਾਂ। ਤੇ ਸ਼ੈਤਾਨੀਆਂ ਕਦੇ ਸੰਦੂਰ ਆਪਰੇਸ਼ਨ ਕਰ ਦਿੰਦਾ ਮੋਦੀ ਸਾਹਿਬ, ਕਦੇ ਸਟ੍ਰਾਈਕ ਕਰ ਦਿੰਦਾ ਹੈ, ਕਦੇ ਬਾਲਾਕੋਟ ਭੇਜ ਦਿੰਦਾ ਹੈ ਹਵਾਈ ਜਹਾਜ਼, ਉਹ ਫੇਲ ਹੋ ਜਾਂਦੇ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਸਭ ਤੋਂ ਜ਼ਿਆਦਾ ਡੇਂਜਰ ਸਾਡੇ punjab 'ਚ ਹੈ ਜੇ ਜੰਗ ਲੱਗਦਾ ਹੈ। ਤੇ ਪਾਕਿਸਤਾਨ ਦਾ ਫੀਲਡ ਮਾਰਸ਼ਲ ਤੇ ਡੋਇਲ ਦਾ ਰੂਸ ਜਾਣਾ, ਇਹ ਬਿਲਕੁਲ ਦਾਲ ਦੇ ਵਿੱਚ ਕੁਛ ਕਾਲਾ ਕਾਲਾ ਲੱਗਦਾ ਹੈ, ਜਿਹੜਾ ਅਸੀਂ ਸਮਝਦੇ ਹਾਂ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਰਕਾਰ ਵੱਲੋਂ ਕਿ ਰਾਜਨਾਥ ਸਿੰਘ ਨੂੰ ਛੱਡ ਕੇ ਡੋਇਲ ਨੂੰ ਮਿਲਟਰੀ ਮਾਮਲਿਆਂ ਦੇ ਵਿੱਚ ਰੂਸ ਦੇ ਵਿੱਚ ਕਿਉਂ ਭੇਜਿਆ। ਕੋਈ ਸਪੈਸ਼ਲ ਮੈਸੇਜ ਮੋਦੀ ਦਾ ਉਹ ਲੈ ਕੇ ਗਿਆ ਹੈ, ਜਿਹੜਾ ਸਾਡੀਆਂ ਅੱਖਾਂ ਤੋਂ ਪਰੋਖਾ ਕਰਨਾ ਚਾਹੁੰਦੇ ਹੈ, ਦੱਸਣਾ ਨਹੀਂ ਚਾਹੁੰਦੇ। ਇਹਦੇ ਵਿੱਚ ਇੰਟਰਨੈਸ਼ਨਲ ਤੌਰ ਦੇ ਉੱਤੇ ਕੋਈ ਗੜਬੜ ਸਾਨੂੰ ਲੱਗਦੀ ਹੈ।